ਹੈਲੋ ਫਰੈਂਡਸ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ। ਆਪਾਂ ਅੱਜ ਨਿੰਬੂ ਦਾ ਆਚਾਰ ਬਣਾ ਰਹੇ ਹਾਂ। ਇਹਦੇ ਲਈ ਮੈਂ 1 ਕਿਲੋ ਨਿੰਬੂ ਲਏ ਨੇ। ਚੰਗੀ ਤਰ੍ਹਾਂ ਵਾਸ਼ ਕਰਕੇ ਉਹਨਾਂ ਨੂੰ ਚੰਗੀ ਤਰ੍ਹਾਂ ਸੁਕਾ ਲਿਆ। ਬਿਲਕੁਲ ਪਾਣੀ ਨਹੀਂ ਹੋਣਾ ਚਾਹੀਦਾ ਹੁੰਦਾ ਇਹਨਾਂ 'ਚ, ਨਹੀਂ ਤਾਂ ਫਿਰ ਬਹੁਤ ਜਲਦੀ ਆਚਾਰ ਖਰਾਬ ਹੋ ਜਾਂਦਾ। ਜਾਂ ਤਾਂ ਧੁੱਪ ਵਿੱਚ ਸੁਕਾ ਲਓ ਜਾਂ ਫਿਰ ਪੇਪਰ ਨਾਲ ਉਹਨੂੰ ਅੱਛੀ ਤਰ੍ਹਾਂ ਡਰਾਈ ਕਰ ਲਓ। ਪਾਣੀ ਨਹੀਂ ਹੋਣਾ ਚਾਹੀਦਾ। ਤਾਂ ਹੁਣ ਆਪਾਂ ਇਹਨੂੰ ਕੱਟਣ ਲੱਗੇ ਹਾਂ। ਇਹਦੇ ਸਾਈਡਾਂ ਵਾਲੇ ਨੋਬ ਜੋ ਹੁੰਦੇ ਆ, ਇਹਨਾਂ ਨੂੰ ਦੋਨਾਂ ਸਾਈਡਾਂ ਤੋਂ ਕੱਟ ਦੇਣਾ। ਜੇ ਤਾਂ ਬਹੁਤ ਵੱਡੇ ਨਿੰਬੂ ਹੈ ਤਾਂ ਤਾਂ ਤੁਸੀਂ ਇਹਨਾਂ ਨੂੰ 8 ਪੀਸ ਦੇ ਵਿੱਚ ਕੱਟ ਲਓ, ਨਹੀਂ ਤਾਂ ਫਿਰ ਛੋਟੇ ਛੋਟੇ ਹੁੰਦੇ ਤਾਂ ਚਾਰ ਵਿੱਚ ਵੀ ਠੀਕ ਰਹਿੰਦੇ ਆ। ਜੇ ਇਹਦੇ ਵਿੱਚ ਸੀਡਸ ਹੈ, ਮੇਕ ਸ਼ੋਰ ਕਿ ਉਹ ਨਿਕਾਲ ਦਿਓ, ਪਹਿਲਾਂ ਹੀ ਕੱਢ ਦਿਓ ਉਹਨਾਂ ਨੂੰ। ਇਹਨਾਂ ਦੇ ਵਿੱਚ ਨਹੀਂ ਹੈ। ਇਹ ਕਾਗਜ਼ੀ ਨਿੰਬੂ ਹੈ, ਜਿੱਦਾਂ ਬਿਨਾਂ ਸੀਡਸ ਤੋਂ ਵੀ ਆਉਂਦੇ ਆ, ਅੱਜ ਹਾਈਬ੍ਰਿਡ ਹੁੰਦੇ ਆ, ਇਹਦੇ 'ਚ ਬਿਲਕੁਲ ਹੀ ਨਹੀਂ ਹੈ ਬੀਜ। ਤਾਂ ਮੈਨੂੰ ਕੱਢਣ ਦੀ ਜ਼ਰੂਰਤ ਨਹੀਂ ਪਈ ਇੱਥੇ, ਮੈਂ ਚੈੱਕ ਕੀਤਾ ਪਰ ਇਹਦੇ 'ਚ ਕੋਈ ਵੀ ਨਹੀਂ ਹੈ। ਮੈਂ ਇੱਦਾਂ ਹੀ ਕੱਟ ਰਹੀ ਹਾਂ ਤੇ ਇਹਨਾਂ ਨੂੰ ਬਹੁਤ ਵੱਡੇ ਇਹ ਥੋੜ੍ਹੇ ਜਿਹੇ ਵੱਡੇ ਆ ਨਾਰਮਲ ਸਾਈਜ਼ ਤੋਂ, ਤਾਂ ਮੈਂ 8 ਪੀਸਿਸ ਦੇ ਵਿੱਚ ਕੱਟੂੰਗੀ।